ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦੀ ਅੱਜ ਖੰਨਾ ਦੇ ਵਿੱਚ ਇੱਕ ਵੱਡੀ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਖੰਨਾ ਹਲਕੇ ਦਾ ਪ੍ਰਧਾਨ ਲਗਾਇਆ ਗਿਆ। ਇਹ ਮੀਟਿੰਗ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਪੰਜਾਬ ਪ੍ਰਧਾਨ ਦਿਲਬਾਗ ਸਿੰਘ ਗਿੱਲ ਦੀ ਮੌਜੂਦਗੀ ਅਤੇ ਵਾਈਸ ਪ੍ਰਧਾਨ ਗੁਰਦੀਪ ਸਿੰਘ ਭੱਟੀ, ਜ਼ਿਲ੍ਹਾ ਪ੍ਰਧਾਨ ਹਰਜਿੰਦਰ ਸਿੰਘ ਮਾਛੀਵਾੜਾ ਸਾਹਿਬ ਉਹਨਾਂ ਦੀ ਮੌਜੂਦਗੀ ਦੇ ਵਿੱਚ ਹੋਈ, ਜਿਸ ਦੇ ਵਿੱਚ ਸਤਨਾਮ ਸਿੰਘ ਸਨੀ ਨੂੰ ਹਲਕਾ ਖੰਨਾ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਚਰਨ ਸਿੰਘ ਚੀਮਾ ਅਤੇ ਹਲਕਾ ਪ੍ਰਧਾਨ ਜਗਜੀਤ ਸਿੰਘ ਅਮਲੋਹ, ਹਲਕਾ ਸਮਰਾਲਾ ਦੇ ਪ੍ਰਧਾਨ ਹਰਵਿੰਦਰ ਸਿੰਘ ਸ਼ਹਿਰੀਆ, ਸਰਪੰਚ ਗੁਰਪ੍ਰੀਤ ਸਿੰਘ, ਬਲਾਕ ਪ੍ਰਧਾਨ ਗੋਬਿੰਦਗੜ੍ਹ ਵੀ ਮੌਜੂਦ ਰਹੇ। ਤਾਂ ਇਸ ਮੌਕੇ ਕੀ ਕੁਝ ਕਹਿ ਰਹੇ ਨੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦੇ ਪ੍ਰਧਾਨ, ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ ਕਿ ਆਖਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੀਆਂ ਰਣਨੀਤੀਆਂ ਉਲੀਕੀਆਂ ਜਾ ਰਹੀਆਂ ਨੇ, ਬਾਰਡਰਾਂ ਦੇ ਉੱਤੇ ਕਦੋਂ ਜਾਣਗੇ, ਕਿੰਨੇ ਕਿਸਾਨਾਂ ਦਾ ਕਾਫਲਾ ਬਾਰਡਰ ਦੇ ਉੱਤੇ ਜਾਵੇਗਾ, ਕਿਹੜੀ ਤਰੀਕ ਨੂੰ ਜਾਵੇਗਾ, ਕਿਉਂਕਿ ਤੇਰਾਂ ਫਰਵਰੀ ਨੂੰ ਬਾਰਡਰਾਂ ਦੇ ਉੱਤੇ ਡਟੇ ਹੋਏ ਕਿਸਾਨਾਂ ਨੂੰ ਇੱਕ ਸਾਲ ਪੂਰਾ ਹੋ ਜਾਵੇਗਾ। ਤਾਂ ਆਖਰ ਜੋ ਅੱਜ ਮੀਟਿੰਗ ਹੋਈ, ਇਸ ਮੀਟਿੰਗ ਦੇ ਵਿੱਚ ਹਲਕਾ ਖੰਨਾ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ, ਤਾਂ ਇਸ ਦੇ ਪਿੱਛੇ ਮਕਸਦ ਕੀ ਹੈ, ਤੁਹਾਨੂੰ ਪੂਰੀ ਗੱਲਬਾਤ ਪ੍ਰਧਾਨ ਦੀ ਹੀ ਜ਼ੁਬਾਨੀ।
ਕਾਰਪੋਰੇਟ ਘਰਾਣਿਆਂ ਕੋਲ ਹੀ, ਆਪਣੇ ਕੋਲ ਜਾ ਨਹੀਂ ਸਕਦਾ ਇਹ। ਜਿੰਨਾ ਵੀ ਚੱਲਦਾ ਐਮਾਜ਼ੋਨ ਐਰਾ ਵਗੈਰਾ, ਇਹ ਸਾਰੇ ਉਹਨਾਂ ਕੋਲ ਹੀ ਆ। ਤੇ ਜੇ ਛੋਟੀ ਦੁਕਾਨਦਾਰੀ, ਕਿਸਾਨੀ ਖਤਮ ਆ, ਛੋਟੀ ਦੁਕਾਨਦਾਰੀ ਖਤਮ ਹੋ ਗਈ, ਹੌਲੀ ਹੌਲੀ ਆਪਾਂ ਇਹਨਾਂ ਦੇ ਹੱਥਾਂ 'ਚ ਆ ਜਾਂਗੇ। ਆਪਣੀ ਲੜਾਈ ਇਹ ਆ ਵੀ ਜਿਹੜੀ ਆਪਾਂ ਲੜਾਈ ਲੜ ਰਹੇ ਆ, ਸ਼ੰਭੂ ਬਾਰਡਰ ਤੇ ਬੈਠੇ ਆ, ਖਨੌਰੀ ਬੈਠੇ ਆ, ਸ਼ੰਭੂ ਬਾਰਡਰ ਤੇ ਆਪਣੀਆਂ ਟਰਾਲੀਆਂ ਲੱਗੀਆਂ ਨੇ। ਆਪਣਾ ਜੇ ਜੇ ਦੇਖਿਆ ਜਾਵੇ, ਅਸੀਂ ਪਹਿਲਾਂ ਚੜੂਨੀ ਨਾਲ ਹੁੰਦੇ ਸੀ, ਚੜੂਨੀ ਦਾ ਮੈਂ ਪੰਜਾਬ ਪ੍ਰਧਾਨ ਸੀਗਾ, ਇਹ ਸਾਰੇ ਮੇਰੇ ਸਾਥੀ ਨੇ, ਚੜੂਨੀ ਸੀਗੇ ਸਾਰੇ। ਚਲੋ ਕਈ ਵਖਰੇਵੇਂ ਹੁੰਦੇ ਆ ਆਪਸ ਵਿੱਚ, ਨਹੀਂ ਸਿਰੇ ਚੜ੍ਹਦੀ। ਸਾਡਾ ਹੁਣ ਵੀ ਆਪਣੀ ਜਿਹੜੀ ਜਥੇਬੰਦੀ ਆ, ਇਹ ਗਿਆਰਾਂ ਜ਼ਿਲ੍ਹਿਆਂ 'ਚ ਆ, ਗਿਆਰਾਂ ਜ਼ਿਲ੍ਹਾ ਪ੍ਰਧਾਨ ਨੇ, ਨਾਲ ਆਪਾਂ ਯੂਥ ਦੇ ਪ੍ਰਧਾਨ ਲਾਉਣੇ ਨੇ, ਔਰ ਆਪਣੀਆਂ ਅੱਠ ਟਰਾਲੀਆਂ ਜਿਹੜੀਆਂ ਨੇ ਉਹ ਇੱਥੇ ਖੜੀਆਂ ਨੇ ਸ਼ੰਭੂ ਬਾਰਡਰ ਤੇ, ਤੇ ਆਪਾਂ ਉਸ ਮੋਰਚੇ ਦੇ ਮੈਂਬਰ ਆ ਜਿਹੜੇ ਲੜਾਈ ਲੜ ਰਹੇ ਆ। ਜੇ ਕੰਮਾਂ ਪ੍ਰਤੀ ਗੱਲ ਕਰੀਏ ਤਾਂ ਸਭ ਤੋਂ ਵੱਡਾ ਜਿਹੜਾ ਸੀਗਾ ਵੀ ਜਿਹੜੇ ਕੋਈ ਟੂਲ ਪਲਾਜ਼ੇ ਨੂੰ ਹੱਥ ਨਹੀਂ ਪਾਉਂਦਾ, ਮੈਂ ਪੰਤਾਲੀ ਦਿਨ ਬੰਦ ਕੀਤਾ ਸੀ ਜਥੇਬੰਦੀ ਵੱਲੋਂ। ਜਥੇਬੰਦੀ ਨੇ ਰਲ ਕੇ ਸਾਰੇ ਸਾਥੀਆਂ ਨੇ ਅਸੀਂ ਪੰਤਾਲੀ ਦਿਨ ਬੰਦ ਕੀਤਾ ਉਹਨੂੰ। ਆਖਰ ਪੁਲਿਸ ਨੇ ਚੱਕਿਆ, ਚੱਕ ਕੇ ਸਾਨੂੰ ਅੰਦਰ ਭੇਜਿਆ। ਪੰਜ ਜ਼ਿਲ੍ਹਿਆਂ ਦੀ ਪੁਲਿਸ ਲਾਈ ਉਹਨਾਂ ਨੇ। ਫਿਰ ਉਹ ਟੋਲ ਪਲਾਜ਼ਾ ਹਾਈ ਕੋਰਟ ਦੇ ਹੁਕਮ ਲਿਆ ਕੇ ਖੋਲ੍ਹਿਆ। ਉਦੋਂ ਜੇ ਥੋੜ੍ਹਾ ਪਬਲਿਕ ਸਾਥ ਦੇ ਜਾਂਦੀ ਤਾਂ ਸ਼ਾਇਦ ਉਹ ਤੋਂ ਖਹਿੜਾ ਛੁੱਟ ਜਾਣਾ ਸੀ ਉਹਦਾ, ਪਬਲਿਕ ਨੇ ਸਾਥ ਨਹੀਂ ਦਿੱਤਾ ਉਹਦਾ। ਤੇ ਬਾਕੀ ਹੋਰ ਜਿੰਨੇ ਵੀ ਛੋਟੇ ਚੱਲਦੇ, ਹੁਣ ਕੱਲ੍ਹ ਟਰੈਕਟਰ ਰੈਲੀ ਸੀਗੀ ਲੁਧਿਆਣੇ 'ਚ, ਤਿੰਨ ਜਗ੍ਹਾ ਪ੍ਰੋਗਰਾਮ ਸੀ ਆਪਣਾ, ਜਿੱਥੋਂ ਅਸੀਂ ਦਾਣਾ ਮੰਡੀ ਤੋਂ ਚੱਲੇ ਹਾਂ, ਸੱਤ ਅੱਠ ਸੌ ਟਰੈਕਟਰ ਸੀਗਾ।
ਤੇ ਤੁਹਾ ਜਿਸ ਤਰ੍ਹਾਂ ਹੁਣ ਤੁਹਾਡੇ ਵਰਗੇ ਸਾਰੇ ਯੂਥ ਸਾਡੇ ਨਾਲ ਆ ਜਾਵੇ, ਹਾਂ ਆਪਾਂ ਇਹਨੂੰ ਢਾਉਣ ਲੱਗੇ ਟਾਈਮ ਨਹੀਂ ਲਾਵਾਂਗੇ, ਕਿਉਂਕਿ ਮੁੰਡਿਆਂ ਦੇ ਵਿੱਚ ਜੋਸ਼ ਆ ਤੇ ਲੜਾਈ ਜਿਹੜੀ ਉਹ ਜੋਸ਼ ਤੇ ਹੋਸ਼ ਨਾਲ ਲੜੀ ਜਾਂਦੀ ਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਜ਼ਿਆਦਾ ਲੰਮਾ ਨਾ ਜਾਂਦਾ, ਕਿਉਂਕਿ ਵੇਟ ਵੀ ਜ਼ਿਆਦਾ ਲੰਮਾ ਸਮਾਂ ਵੇਟ ਕਰਨੀ ਪਈ ਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਆਖਦਾ, ਤੁਹਾਡਾ ਪੂਰਾ ਇੱਜ਼ਤ ਮਾਣ ਹੋਊਗਾ, ਤੁਹਾਡੇ ਸਾਰਿਆਂ ਦੇ ਕਾਰਡ ਵੀ ਬਣਨਗੇ, ਝੰਡਾ ਬਿੱਲਾ ਲਾਓ ਗੱਡੀ ਤੇ। ਆਪਾਂ ਤੇ ਇਸ ਚੀਜ਼ ਦੇ ਬਹੁਤ ਖਿਲਾਫ ਆ ਵੀ ਜਾਂ ਤੇ ਇਹ ਜਿਹੜੇ ਟੂਲ ਟੈਕਸ ਲੈਂਦੇ ਨੇ, ਮੈਂ ਤਾਂ ਕਹਿੰਦਾ ਇਹ ਫ੍ਰੀ ਹੋਣਾ ਚਾਹੀਦਾ, ਕਿਉਂਕਿ ਜਦੋਂ ਰੋਡ ਟੈਕਸ ਦੇ ਕੇ ਉਹਨੇ ਸਾਨੂੰ ਟੂਲ ਟੈਕਸ ਦਾ ਕਰਨਾ, ਸਾਡੇ ਤੇ ਦੋਹਰੇ ਦੋਹਰੇ ਤੇਰੇ ਤੇਰੇ ਟੈਕਸ ਠੋਕੇ ਜਾ ਰਹੇ ਨੇ। ਤੇ ਇਸ ਕਰਕੇ ਆਪਾਂ ਸਾਰੇ ਇਕੱਠੇ ਹੋ ਕੇ ਚੱਲੀਏ ਤਾਂ ਇਹ ਜੰਗ ਆ ਜਿਹੜੀ ਜਿੱਤ ਲਾਂਗੇ, ਕੋਈ ਖਾਸ ਗੱਲ ਨਹੀਂ ਹੈਗੀ ਹੈ। ਜਦੋਂ ਇਕੱਠੇ ਹੋ ਕੇ ਅੱਗੇ ਜਿੱਤੀ ਸੀ ਪਹਿਲਾਂ ਵੀ, ਜਦੋਂ ਉਦੋਂ ਵੀ ਯੂਥ ਹੀ ਲੈ ਕੇ ਗਿਆ ਸੀ ਅੱਗੇ, ਹੁਣ ਵੀ ਲੈ ਕੇ ਜਾਊਗਾ। ਭੱਟੀ ਸਾਹਿਬ ਵਰਗੇ ਨੌਜਵਾਨ ਆ, ਸਰਪੰਚ ਸਾਹਿਬ ਵਰਗੇ ਆ, ਇਹ ਸਰਪੰਚ ਸਾਹਿਬ ਤੇ ਇਹ ਸਰਪੰਚ ਸਾਹਿਬ ਦੋ ਹਜ਼ਾਰ ਅੱਠ ਦੇ ਮੇਰੇ ਸਾਥੀ ਨੇ। ਅਸੀਂ ਪੰਚਾਇਤ ਯੂਨੀਅਨ 'ਚ ਵੀ ਰਹੇ ਹਾਂ, ਮੈਂ ਸਰਪੰਚ ਵੀ ਰਿਹਾ, ਇਹ ਵੀ ਸਰਪੰਚ ਹੁਣ ਵੀ ਮੇਰਾ ਖਿਆਲ ਹੁਣ ਵੀ ਸਰਪੰਚ ਸਾਹਿਬ ਸਰਪੰਚ ਹੀ ਤੁਹਾਡੇ ਕੋਲ ਹੀ ਆ, ਇਹ ਅਜੇ ਵੀ ਸਰਪੰਚ ਹੀ ਸਾਡੀ ਸਾਡੇ ਕੋਲ ਹੀ ਆ। ਸੱਚ ਹੱਕ ਦੀ ਲੜਾਈ ਲੜੀ ਅਸੀਂ, ਪਾਰਟੀ 'ਚ ਹੁੰਦੇ ਹੋਏ ਪਾਰਟੀ ਦੇ ਖਿਲਾਫ ਬੋਲੇ ਆ, ਜਿੱਥੇ ਸਾਨੂੰ ਚੰਗਾ ਨਹੀਂ ਲੱਗਦਾ ਸੀ ਅਸੀਂ ਉਹਦੇ ਖਿਲਾਫ ਡਟਦੇ ਰਹੇ। ਤੇ ਜਿਹੜਾ ਬੰਦਾ ਸੱਚ ਹੱਕ ਲਈ ਲੜਦਾ, ਮੁਸ਼ਕਲਾਂ ਤੇ ਉਹਨੂੰ ਆਉਂਦੀਆਂ ਨੇ, ਪਰ ਕਿਤੇ ਨਾ ਕਿਤੇ ਜਿਹੜੀ ਉੱਪਰਲੀ ਦਰਗਾਹ 'ਚ ਤੁਹਾਡੀ ਜਿਹੜੀ ਆਵਾਜ਼ ਆ ਸੁਣੀ ਜਾਂਦੀ ਤੇ ਬੰਦੇ ਨੇ ਲੈ ਕੁਛ ਨਹੀਂ ਜਾਣਾ। ਚਾਹੇ ਤੁਸੀਂ ਦਸ ਹਜ਼ਾਰ ਕਰੋੜ ਇਕੱਠਾ ਕਰ ਲਓ, ਵੀਹ ਹਜ਼ਾਰ ਕਰੋੜ ਇਕੱਠਾ ਕਰ ਲਓ, ਸ਼ਾਮ ਨੂੰ ਪੰਜ ਨਹੀਂ ਵੱਜਣ ਦਿੰਦੇ ਜਵਾਕ ਕਹਿੰਦੇ ਚੱਕ ਲਓ ਯਾਰ ਬਾਪੂ ਤੇ ਹੁਣ ਲੇਟ ਹੁੰਦਾ, ਹੁਣ ਕਿਹੜਾ ਆ ਗਿਆ। ਦੂਜੇ ਦਿਨ ਫੁੱਲ ਚੁਗੇ ਜਾਂਦੇ, ਤੀਜੇ ਦਿਨ ਫੋਟੋ ਲਾ ਕੇ ਕੰਧ ਤੋਂ ਭੋਗ ਤੋਂ ਬਾਅਦ ਟੰਗ ਦਿੰਦੇ ਆ। ਇੰਨੀ ਕੁ ਗੇਮ ਆ ਬੰਦੇ ਦੀ ਸਾਰੀ, ਪਰ ਉਹਦੇ ਵਿੱਚ ਬੰਦਾ ਕਮਾਈ ਕੀ ਕਰਦਾ? ਕਮਾਈ ਇਹ ਹੁੰਦੀ ਵੀ ਪੰਜ ਸੱਤ ਸੌ ਹਜ਼ਾਰ ਬੰਦਾ ਪਿੱਛੇ ਚਲੇ ਗਿਆ ਤੁਹਾਡੇ, ਉਹੀ ਤੁਹਾਡੀ ਕਮਾਈ ਆ। ਬੰਦੇ ਦਾ ਆਣਾ ਸਫਲ ਹੋ ਜਾਂਦਾ। ਇੱਕ ਜਾਨਵਰ ਵੀ ਉੱਠਦਾ, ਉਹ ਵੀ ਸਵੇਰੇ ਆਪਣੇ ਜਵਾਕਾਂ ਲਈ ਚੋਗਾ ਚੁਗਦਾ, ਚੋਗਾ ਚੁੱਕ ਕੇ ਆਪਣੇ ਜਵਾਕਾਂ ਲਈ ਲੈ ਕੇ ਆਉਂਦਾ। ਆਪਾਂ ਨੂੰ ਤਾਂ ਇਨਸਾਨੀ ਜਾਮਾ ਮਿਲਿਆ, ਆਪਾਂ ਇਸ ਇਨਸਾਨੀ ਜਾਮੇ ਦੇ ਵਿੱਚ ਦੂਜਿਆਂ ਦਾ ਭਲਾ ਵੀ ਕਰੀਏ, ਦੂਜਿਆਂ ਲਈ ਵੀ ਲੜੀਏ ਔਰ ਆਏ ਆ ਤੇ ਆਪਣਾ ਜੀਵਨ ਜਿਹੜਾ ਇੱਕ ਲੇਖੇ ਲਾ ਕੇ ਜਾਈਏ ਤਾਂ ਜੋ ਇਹ ਲੜਾਈ ਜਿਹੜੀ ਆਪਾਂ ਜਿੱਤ ਸਕੀਏ। ਤੁਹਾਡਾ ਸਾਰਿਆਂ ਦਾ ਫੇਰ ਤੋਂ ਧੰਨਵਾਦ।